ਸਿਧਾਂਤਾਂ ਦੇ ਵਿੱਚ ਸਿਧਾਂਤ ਇਹ ਵੀ ਆਉਂਦਾ ਹੈ ਕਿ ਸਭ ਨੂੰ ਆਪਾਂ ਬਰਾਬਰ ਸਮਝੀਏ, ਕੋਈ ਜ਼ਾਤ ਪਾਤ ਨਾ ਸਮਝੀਏ। ਅੱਜ ਤੱਕ ਸ਼ੁਰੂ ਤੋਂ ਲੈ ਕੇ ਹੁਣ ਤੱਕ ਪਿੰਡਾਂ ਦੇ ਵਿੱਚ ਵੱਖਰੇ ਗੁਰਦੁਆਰੇ, ਵੱਖਰੇ ਸਿਵੇ। ਹਾਲੇ ਤੱਕ ਸ਼੍ਰੋਮਣੀ ਕਮੇਟੀ ਨਾ ਕੋਈ ਧਰਮ ਪ੍ਰਚਾਰ ਕਮੇਟੀ, ਨਾ ਕੋਈ ਡੇਰਾ, ਨਾ ਕੋਈ ਹੋਰ। ਡੇਰਿਆਂ ਦੇ ਵਿੱਚ ਫਿਰ ਲੋਕ ਇਕੱਠੇ ਚਲੇ ਜਾਂਦੇ ਨੇ, ਗੁਰਦੁਆਰੇ ਦੇ ਅੱਡ ਅੱਡ ਬਣੇ ਪਏ ਨੇ, ਡੇਰਿਆਂ 'ਚ ਫਿਰ ਚਾਰ ਲੋਕ ਇਕੱਠੇ ਹੋ ਜਾਂਦੇ ਨੇ ਵੱਖਰੀ ਵੱਖਰੀ ਜਾਤਾਂ ਦੇ, ਤੇ ਗੁਰਦੁਆਰੇ ਦੇ ਵੱਖਰੇ ਵੱਖਰੇ ਬਣੇ, ਸਿਵੇ ਵੱਖਰੇ ਵੱਖਰੇ ਪਏ ਨੇ।
ਇਹੋ ਹੀ ਇਹੋ ਹੀ ਬਦਕਿਸਮਤੀ ਹੈ। ਸ੍ਰੀ ਅਕਾਲ ਤਖਤ ਸਾਹਿਬ ਨੇ ਪੱਚੀ ਸਾਲ ਪਹਿਲਾਂ ਹੁਕਮ ਜਾਰੀ ਕੀਤਾ ਸੀਗਾ ਕਿ ਜਾਤਾਂ ਪਾਤਾਂ ਦੇ ਆਧਾਰ ਤੇ ਜਾਂ ਦੋ ਦੋ ਇੱਕ ਪਿੰਡ ਦੇ ਵਿੱਚ ਗੁਰਦੁਆਰੇ ਨਹੀਂ ਹੋਣੇ ਚਾਹੀਦੇ।
ਤੁਹਾਨੂੰ ਲੱਗਦਾ ਹੈ ਕਿ ਸਿੰਘ ਸਾਹਿਬ ਇੱਕ ਵੱਡੀ ਤਰਾਸਦੀ ਹੈ, ਤੁਸੀਂ ਵੀ ਦੇਖਿਆ ਹੋਵੇਗਾ ਕਿ ਪਿੰਡਾਂ ਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਸਾਹਿਬਾਨ ਨੇ, ਲੋਕਲ ਕਮੇਟੀਆਂ ਨੇ, ਪਹਿਲਾਂ ਸਵੇਰੇ ਪੰਜ ਵਜੇ ਉੱਠ ਕੇ ਨਿਤਨੇਮ ਕਰਦੇ ਨੇ, ਸੰਗਤ ਨੂੰ ਪਾਠ ਸੁਣਾਉਂਦੇ ਨੇ, ਸੱਤ ਵਜੇ ਭੋਗ ਪਾ ਕੇ ਕੜਾਹ ਪ੍ਰਸ਼ਾਦ, ਤੇ ਅੱਠ ਨੌ ਵਜੇ ਉਹ ਦਿਹਾੜੀ ਤੇ ਜਾਂਦੇ ਨੇ। ਦਿਹਾੜੀ ਤੇ ਜਾ ਕੇ ਸ਼ਾਮੀ ਪੰਜ ਵਜੇ ਦਿਹਾੜੀ ਤੋਂ ਆ ਕੇ ਮੂੰਹ ਸਿਰ ਧੋ ਕੇ ਫਿਰ ਰਹਿਰਾਸ ਸਾਹਿਬ। ਯਾਨੀ ਕਿ ਇੰਨੇ ਮਾੜੇ ਹਾਲਾਤ ਨੇ ਗ੍ਰੰਥੀ ਸਿੰਘਾਂ ਦੇ। ਕੋਈ ਵੀ ਗ੍ਰੰਥੀ ਸਿੰਘ ਆਪਣੇ ਬੱਚੇ ਨੂੰ ਗ੍ਰੰਥੀ ਨਹੀਂ ਬਣਾਉਣਾ ਚਾਹ ਰਿਹਾ, ਕੋਈ ਵੀ ਪਾਠੀ ਸਿੰਘ ਆਪਣੇ ਬੱਚੇ ਨੂੰ ਪਾਠੀ ਨਹੀਂ ਬਣਾਉਣਾ ਚਾਹ ਰਿਹਾ। ਇਹਦੇ ਵਿੱਚ ਵੱਡੀ ਤਰਾਸਦੀ ਨਹੀਂ ਹੈ ਕਿ ਸਾਡਾ ਧਰਮ ਪ੍ਰਚਾਰ ਜਿਹੜਾ ਬਿਲਕੁਲ ਸ਼੍ਰੋਮਣੀ ਕਮੇਟੀ ਨਹੀਂ ਕਰ ਰਹੀ, ਸਿਰਫ ਕਾਗਜ਼ੀ ਪੱਤਰੀ ਚੱਲ ਰਿਹਾ, ਸੋਸ਼ਲ ਮੀਡੀਆ ਤੇ ਚੱਲ ਰਿਹਾ?
ਇਹ ਨਾ ਸਾਡੀ ਇੱਕ ਮਾਨਸਿਕਤਾ ਹੈ। ਪਿੰਡ ਦੇ ਵਿੱਚ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਜੇ ਕੋਈ ਗ੍ਰੰਥੀ ਸਕੂਟਰ ਲੈ ਲੈਂਦਾ ਸੀ ਨਾ, ਤੇ ਸਾਰਾ ਪਿੰਡ ਜਿਹੜਾ ਉਹਦੇ ਖਿਲਾਫ ਹੋ ਜਾਂਦਾ, ਉਹ ਯਾਰ ਸਕੂਟਰ ਲੈ ਲਿਆ, ਬੜੀ ਕਮਾਈ ਹੋ ਰਹੀ ਹੈ, ਬੜੀ ਕਮਾਈ ਹੋ ਰਹੀ ਹੈ। ਅੱਜ ਵੀ ਉਹੀ ਮਾਨਸਿਕਤਾ ਹੈ ਕਿ ਜੇ ਕੋਈ ਗ੍ਰੰਥੀ ਆਪਣਾ ਜੀਵਨ ਪੱਧਰ ਚੁੱਕਣ ਲਈ ਕੋਈ ਮਕਾਨ ਬਣਾ ਲੈਂਦਾ ਹੈ, ਕੋਈ ਕੋਈ ਗੱਡੀ ਲੈ ਲੈਂਦਾ ਹੈ, ਭਾਵੇਂ ਉਹ ਸੈਕਿੰਡ ਹੈਂਡ ਲੈ ਲੇ, ਤੇ ਲੋਕ ਜਿਹੜੇ ਨੇ ਉਹ ਇਹ ਨਹੀਂ ਕਹਿੰਦੇ ਕਿ ਗ੍ਰੰਥੀ ਸਿੰਘ ਹੈ ਯਾਰ, ਇਹਦੇ ਕੋਲ ਵੀ ਵਧੀਆ ਚੀਜ਼ ਹੋਣੀ ਚਾਹੀਦੀ ਹੈ, ਵਧੀਆ ਘਰ ਹੋਣਾ ਚਾਹੀਦਾ ਹੈ। ਲੋਕ ਉਲਟਾ ਉਹਦੇ ਉਲਟ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇੱਥੋਂ ਤੱਕ ਕਿ ਮੈਂ ਅਠਾਈ ਸਾਲ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਰਵਿਸ ਕੀਤੀ ਤੇ ਮੈਂ ਬਠਿੰਡੇ ਇੱਕ ਮਕਾਨ ਬਣਾ ਲਿਆ, ਉਹਦੀਆਂ ਫੋਟੋਆਂ ਜਾਰੀ ਕਰ ਕਰਕੇ ਕਹਿੰਦੇ ਜੀ ਸਤਾਰਾਂ ਲੱਖ ਦੀ ਰਜਿਸਟਰੀ ਕਰਾ ਲਈ ਜੀ, ਉਹ ਪੈਸਾ ਚੋਰੀ ਕਰ ਲਿਆ ਸਰਕਾਰ ਦਾ ਜੀ, ਬੜੇ ਪੌਸ਼ ਇਲਾਕੇ ਦੇ ਵਿੱਚ ਕੋਠੀ ਲੈ ਲਈ ਜੀ। ਯਾਰ ਜੇ ਜਥੇਦਾਰ ਅਕਾਲ ਤਖਤ ਹੈ, ਚਾਹੇ ਉਹ ਸਾਬਕਾ ਹੀ ਹੋ ਗਿਆ, ਚਾਹੇ ਜਥੇਦਾਰ ਦਮਦਮਾ ਸਾਹਿਬ ਹੈ, ਤੇ ਜਿਹਨੇ ਪੌਸ਼ ਇਲਾਕੇ 'ਚ ਕੋਠੀ ਲੈ ਲਈ ਤੇ ਮਾਣ ਵਾਲੀ ਗੱਲ ਹੋਣੀ ਚਾਹੀਦੀ ਹੈ। ਹਾਂਜੀ, ਜਿਹੜੇ ਮੱਕੇ ਦੇ ਮੁਜ਼ਾਵਰ ਨੇ ਉਹਨਾਂ ਨੂੰ ਅਰਬ ਕੰਟਰੀਆਂ ਦੇ ਸ਼ੇਖ ਜਿਹੜੇ ਨੇ ਉਹ ਪ੍ਰਾਪਰਟੀਆਂ ਜਿਹੜੀਆਂ ਨੇ ਦਿੰਦੇ ਨੇ ਆਪਣੇ ਮੁਲਕਾਂ ਦੇ ਵਿੱਚ, ਉਹਨਾਂ ਦਾ ਜੀਵਨ ਲੈਵਲ ਪੱਧਰ ਉੱਚੇ ਚੁੱਕਣ ਵਾਸਤੇ। ਤੇ ਜੇ ਸਾਡੇ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਾਂ ਹਰਿਮੰਦਰ ਸਾਹਿਬ ਜੀ ਦੇ ਗ੍ਰੰਥੀ ਸਿੰਘ ਨੇ ਕੋਈ ਮਕਾਨ ਬਣਾ ਲਿਆ, ਕੋਠੀ ਬਣਾ ਲਈ, ਤੇ ਹੈਰਾਨੀ ਦੀ ਗੱਲ ਹੈ ਕਿ ਉਹੀ ਲੋਕ ਚਰਚਾ ਕਰਨ ਲੱਗ ਗਏ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਗ੍ਰੰਥੀ ਸਿੰਘਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਦੀ।
ਪਰ ਸਿੰਘ ਸਾਹਿਬ ਇੱਕ ਗੱਲ ਹੋਰ, ਇੱਕ ਗੱਲ
ਤੇ ਹਾਲਤ ਕੀ ਹੋਣਗੇ ਜੀ?
ਸਿੰਘ ਸਾਹਿਬ, ਇੱਕ ਆਖਰੀ ਸਵਾਲ ਹੈ।
ਹੋਰ ਹੈ ਸਿੰਘ ਸਾਹਿਬ।
ਸ਼੍ਰੋਮਣੀ ਕਮੇਟੀ ਦੇ ਜਿੰਨੇ ਵੀ ਅਦਾਰੇ ਨੇ, ਉਹਨਾਂ ਦੇ ਵਿੱਚ ਮਨਮਤ ਵੀ ਤੇ ਮਰਿਆਦਾ ਤੇ ਬਹੁਤ ਘਾਣ ਕੀਤਾ ਜਾ ਰਿਹਾ। ਇੱਕ ਤਾਂ ਪਿਛਲੇ ਦਿਨ ਬਾਬਾ ਦੀਪ ਸਿੰਘ ਦਾ ਖਜ਼ਾਨਾ ਕਹਿ ਕੇ ਪੈਸੇ ਵੰਡੇ ਜਾਣੇ ਸ਼ੁਰੂ ਕਰਤੇ ਜੀ ਸ਼ਹੀਦਾਂ ਸਾਹਿਬ
ਇਹ ਸੇਵਾ
ਮੋਹਰਾਂ ਲੱਗ ਜਨਮ
ਦੇ ਵਿੱਚ,
ਜਥਾ ਇਸ਼ਨਾਨ ਦੀ।
ਦਿਹਾੜੇ ਦੇ ਜਨਮ ਦਿਹਾੜੇ ਦੇ ਵੰਡੇ ਗਏ ਜੀ
ਸ਼ਹੀਦਾਂ ਸਾਹਿਬ।
ਮੋਹਰਾਂ ਲਾ ਗਈ,
ਸ਼ਹੀਦਾਂ ਦੇ ਸ਼ਹੀਦਾਂ ਸਾਹਿਬ।
ਮੋਹਰਾਂ ਲੱਗ ਗਈ, ਬਾਬਾ ਦੀਪ ਸਿੰਘ ਦਾ ਖਜ਼ਾਨਾ ਕਿਹਾ ਗਿਆ ਜੀ।
ਦੂਸਰਾ, ਹਰਮੰਦਰ ਸਾਹਿਬ ਦੇ ਬਾਹਰ ਜਿਹੜੀਆਂ ਇਮਾਰਤਾਂ ਨੇ, ਉਹ ਵੀ ਦਰਬਾਰ ਸਾਹਿਬ ਤੋਂ ਉੱਚੀਆਂ ਕਰਕੇ ਸ਼ੁਰੂ ਕਰਤੀਆਂ, ਉਹ ਵੀ ਸ਼੍ਰੋਮਣੀ ਕਮੇਟੀ ਵੱਲੋਂ ਕੀਤੀਆਂ ਜਾ ਰਹੀਆਂ, ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਪੈਸੇ ਵੰਡਣ ਵਾਲੀ ਤੁਸੀਂ ਗੱਲ ਕੀਤੀ ਹੈ ਜਾਂ ਬਾਬਾ ਦੀਪ ਸਿੰਘ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਦੇ ਉੱਤੇ ਹੋਈ ਹੈ, ਇਹਨਾਂ ਚੀਜ਼ਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਟਾਪ ਕਰਵਾਉਣਾ ਚਾਹੀਦਾ ਹੈ, ਕਿਉਂਕਿ ਸਮਾਂ ਪਾ ਕੇ ਇਹੀ ਚੀਜ਼ਾਂ ਜਿਹੜੀਆਂ ਨੇ ਇਹ ਫਿਰ ਮਰਿਆਦਾ ਦਾ ਰੂਪ ਲੈ ਲੈਂਦੀਆਂ ਨੇ ਤੇ ਬੜੀਆਂ ਘਾਤਕ ਸਾਬਤ ਹੁੰਦੀਆਂ ਨੇ।